ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਜੇ ਤੁਹਾਡੇ ਵੀ ਕੰਮ ਨਹੀਂ ਬਣਦੇ, ਜੇ ਤੁਹਾਡੇ ਵੀ ਕਾਰਜ ਪੂਰੇ ਨਹੀਂ ਹੁੰਦੇ, ਤੇ ਜੇ ਤੁਸੀਂ ਅੱਜ ਇਹ ਵੀਡੀਓ ਪੂਰੀ ਦੇਖ ਲਈ ਤੇ ਉਹ ਤੇ ਪੂਰੇ ਤੌਰ ਤੇ ਅਮਲ ਕਰ ਲਿਆ ਨਾ, ਤਾਂ ਤੁਹਾਡੇ ਵੀ ਕਾਰਜ ਬਣਨੇ ਸ਼ੁਰੂ ਹੋ ਜਾਣਗੇ। ਤੇ ਨਾਲ ਹੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਪੁਜੀ ਸਾਹਿਬ ਜੀ ਦੇ ਪਾਠ ਦੀ ਤਾਕਤ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਨਾ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਤੁਹਾਨੂੰ ਵੀ ਬਾਣੀ ਸਾਰੀ ਇੱਕ ਸਮਾਨ ਹੁੰਦੀ ਹੈ। ਮੈਂ ਜਿਹੜੇ ਤੁਹਾਡੇ ਨਾਲ ਇਦਾਂ ਦੀਆਂ ਵੀਡੀਓ ਸ਼ੇਅਰ ਕਰਦੀ ਆ ਨਾ, ਮੈਂ ਉਹਦੇ ਵਿੱਚ ਤੁਹਾਡੇ ਨਾਲ ਐਕਸਪੀਰੀਅੰਸ ਸ਼ੇਅਰ ਕਰਦੀ ਹੁੰਦੀ ਆ। ਮੈਂ ਇਹ ਨਹੀਂ ਕਹੂੰਗੀ ਵੀ ਇਕੱਲੀ ਜਪੁਜੀ ਸਾਹਿਬ ਦੀ ਬਾਣੀ ਦੇ ਵਿੱਚ ਤਾਕਤ ਹੈ, ਸਾਰੀ ਬਾਣੀ ਦੇ ਵਿੱਚ ਇੱਕ ਸਮਾਨ ਤਾਕਤ ਹੈ। ਬਸ ਗੱਲ ਪਤਾ ਕੀ ਹੁੰਦੀ ਹੈ, ਕਿਸੇ ਬੰਦੇ ਨੇ ਕੋਈ ਬਾਣੀ ਜਪੀ ਹੁੰਦੀ ਹੈ ਤੇ ਉਹਦੇ ਨਾਲ ਉਹਦੇ ਕਾਰਜ ਪੂਰੇ ਹੋ ਜਾਂਦੇ ਆ, ਕਿਸੇ ਬੰਦੇ ਦੇ ਕੋਈ ਬਾਣੀ ਜਪਣ ਦੇ ਨਾਲ ਕਾਰਜ ਪੂਰੇ ਹੋ ਜਾਂਦੇ ਆ। ਸੋ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਆ ਵੀ ਕਿਵੇਂ ਕਿਸੇ ਇਨਸਾਨ ਨਾਲ ਕੀ ਹੋਇਆ, ਫਿਰ ਉਹਨੇ ਕੀ ਕੀਤਾ, ਉਹਨੇ ਕਿਹੜਾ ਪਾਠ ਕਰਿਆ ਜਾਂ ਕਿਹੜੀ gurbani ਜਪੀ, ਫਿਰ ਉਹਨੂੰ ਕੀ ਕੀ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਜਾਂ ਕਿਵੇਂ ਉਹਦੇ ਕੰਮ ਪੂਰੇ ਹੋਏ। ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆ। ਇਹਦਾ ਕਾਰਨ ਇਹ ਆ ਵੀ ਤੁਹਾਡਾ ਜਿਹੜਾ ਵਿਸ਼ਵਾਸ ਆ ਨਾ, ਉਹ ਪਰਮਾਤਮਾ ਤੇ ਹੋਰ ਪੱਕਾ ਹੋ ਜਾਵੇ। ਕਿਉਂਕਿ ਅਗਰ ਮੈਂ ਆਪਣੀ ਗੱਲ ਕਰਾਂ, ਜਦੋਂ ਮੈਂ ਖੁਦ ਗੁਰੂ ਸਾਹਿਬ ਦੇ ਚਰਨੀ ਲੱਗਣ ਲੱਗੀ ਸੀ ਨਾ, ਤਾਂ ਮੈਨੂੰ ਖੁਦ ਇਦਾਂ ਦੀ ਵੀਡੀਓਜ਼ ਨਾਲ ਬਹੁਤ ਹੌਸਲਾ ਮਿਲਦਾ ਸੀ ਤੇ ਮੇਰਾ ਹੋਰ ਵਿਸ਼ਵਾਸ ਵੱਧਦਾ ਸੀ। ਮੈਨੂੰ ਇਹ ਲੱਗਦਾ ਸੀ ਵੀ ਅਗਰ ਉਸ ਇਨਸਾਨ ਦੇ ਉੱਤੇ ਮਹਾਰਾਜ ਦੀ ਕਿਰਪਾ ਹੋ ਸਕਦੀ ਤੇ ਸਾਡੇ ਤੇ ਕਿਉਂ ਨਹੀਂ ਹੋ ਸਕਦੀ। ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਇਦਾਂ ਦੀ ਐਕਸਪੀਰੀਅੰਸ ਦੀ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ। ਹੁਣ ਜਿਹੜੀ ਅੱਜ ਮੈਂ ਤੁਹਾਡੇ ਨਾਲ ਘਟਨਾ ਸ਼ੇਅਰ ਕਰਨ ਲੱਗੀ ਆ, ਬਹੁਤ ਹੀ ਵਧੀਆ ਇੱਕ ਹੱਡ ਬੀਤੀ ਹੈ, ਜਿਹਦੇ ਨਾਲ ਤੁਹਾਡੀ ਵੀ ਭਾਵਨਾ ਜਿਹੜੀ ਪਰਮਾਤਮਾ ਤੇ ਹੋਰ ਵਧੂਗੀ। ਇਹ ਇੱਕ ਭੈਣ ਦੀ ਹੱਡ ਬੀਤੀ ਹੈ, ਜਿਨ੍ਹਾਂ ਦਾ ਕਹਿਣਾ ਕਿ ਮੇਰਾ ਇੱਕੋ ਇੱਕ ਬੇਟਾ ਹੈ ਤੇ ਮੇਰਾ ਬੇਟਾ ਮੇਰੇ ਕਹਿਣੇ ਤੋਂ ਬਿਲਕੁਲ ਬਾਹਰ ਸੀ, ਬਿਲਕੁਲ ਵੀ ਮੇਰਾ ਕਹਿਣਾ ਨਹੀਂ ਸੀ ਮੰਨਦਾ। ਅੱਗਿਓਂ ਜਿਵੇਂ ਆਪਾਂ ਕਹਿੰਦੇ ਨੇ ਵੀ ਉਲਟਾ ਜਵਾਬ ਦੇਣਾ, ਠੀਕ ਹੈ, ਜੋ ਕਹਿਣਾ ਉਸਦੇ ਉਲਟ ਕਰਨਾ, ਕਹਿੰਦੇ ਕਦੇ ਵੀ ਗੱਲ ਨਹੀਂ ਸੀ ਸੁਣਦਾ।
ਕਹਿੰਦੇ ਚਲੋ ਕਰਦੇ ਕਰਾਉਂਦੇ ਨਾ ਮੈਂ ਇੱਦਾਂ ਹੀ ਮੇਰੀ ਜ਼ਿੰਦਗੀ ਬੀਤਦੀ ਗਈ, ਸਾਲ ਡੇਢ ਸਾਲ ਇੱਦਾਂ ਲੰਘ ਗਿਆ। ਚਲੋ ਰੋਂਦੇ ਕੁਰਲਾਉਂਦੇ ਵੀ ਕੀ ਬਣੂਗਾ ਅੱਗੇ। ਤੇ ਕਹਿੰਦੇ ਇੱਕ ਦਿਨ ਨਾ ਬੈਠੇ ਬੈਠੇ ਮੇਰੀ ਮੰਮੀ ਦਾ ਫੋਨ ਆਇਆ ਤੇ ਕਹਿੰਦੇ ਮੈਨੂੰ ਕਹਿੰਦੇ ਵੀ ਤੂੰ ਨਾ ਵੀ ਇੱਦਾਂ ਕਰ, ਵੈਸੇ ਉਹ ਫੈਮਿਲੀ ਵਧੀਆ ਫੈਮਿਲੀ ਆ, ਕੋਈ ਉਹਨਾਂ ਕੋਲ ਆਪਾਂ ਐਂ ਕਹਿ ਸਕੀਏ ਵੀ ਕਿਸੇ ਚੀਜ਼ ਦੀ ਘਾਟ ਆ ਨਹੀਂ, ਪਰਮਾਤਮਾ ਕੰਨੀਓਂ ਵਧੀਆ ਰੋਟੀ ਪਾਣੀ ਚੱਲਦਾ। ਕਹਿੰਦੇ ਮੇਰੀ ਮੰਮਾ ਨੇ ਕਿਹਾ ਵੀ ਤੂੰ ਨਾ ਇੱਦਾਂ ਕਰ, ਤੂੰ ਨਾ ਰੋਜ਼ ਜਪੁਜੀ ਸਾਹਿਬ ਦਾ ਪਾਠ ਕਰਿਆ ਕਰ। ਕਹਿੰਦੇ ਮੈਂ ਕਿਹਾ ਵੀ ਮੈਂ ਰੋਜ਼ ਤਾਂ ਨਹੀਂ ਕਰਦੀ, ਮੈਂ ਕਦੇ ਕਦੇ ਕਰਦੀ ਹਾਂ, ਜਦੋਂ ਮਨ ਬਾਹਲਾ ਉਦਾਸ ਹੁੰਦਾ ਉਦੋਂ ਮੈਂ ਕਰ ਲੈਂਦੀ ਹਾਂ, ਵੈਸੇ ਰੋਜ਼ ਨਹੀਂ ਮੈਂ ਕਦੇ ਕੀਤਾ। ਕਹਿੰਦੇ ਮੇਰੀ ਮੰਮੀ ਕਹਿੰਦੇ ਰੋਜ਼ ਕਰਿਆ ਕਰ ਤੇ ਰੋਜ਼ ਨਾ ਪੰਜ ਪਾਠ ਜਪੁਜੀ ਸਾਹਿਬ ਜੀ ਦੇ ਕਰਿਆ ਕਰ। ਕਹਿੰਦੇ ਮੈਂ ਕਿਹਾ ਠੀਕ ਆ। ਕਹਿੰਦੇ ਕਰਿਆ ਵੀ ਅੰਮ੍ਰਿਤ ਵੇਲੇ ਕਰ, ਤੇ ਕਹਿੰਦੇ ਵੀ ਤੂੰ ਇਹਦੇ ਨਿਮਿਰਤ ਕਰਿਆ ਕਰ, ਇਹਦਾ ਨਾਮ ਲੈ ਕੇ ਵੀ ਮਹਾਰਾਜ ਜੀ ਮੈਂ ਇਹਦੇ ਨਿਮਿਰਤੇ ਪਾਠ ਕਰ ਰਹੀ ਹਾਂ, ਵੀ ਤੁਸੀਂ ਹੀ ਕਿਰਪਾ ਕਰਨੀ ਹੈ, ਤੁਸੀਂ ਇਹਨੂੰ ਸਿੱਧੇ ਰਸਤੇ ਲਾਉਣਾ। ਕਹਿੰਦੇ ਮੈਂ ਪੰਜ ਪਾਠ ਜਪੁਜੀ ਸਾਹਿਬ ਦੇ ਸ਼ੁਰੂ ਕਰ ਦਿੱਤੇ। ਕਹਿੰਦੇ ਉਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਜਿਹੜੇ ਬਾਣੀ ਜਪਣੀ ਹੈ ਬੜੇ ਪਿਆਰ ਨਾਲ, ਸਹਿਜੇ ਨਾਲ, ਭਰੋਸਾ ਰੱਖ ਕੇ ਜਪਣੀ ਹੈ। ਕਹਿੰਦੇ ਮੈਂ ਪੂਰੇ ਭਰੋਸੇ ਦੇ ਨਾਲ ਜਾਣੀ ਬਾਣੀ ਜਪਣੀ ਸ਼ੁਰੂ ਕਰ ਦਿੱਤੀ। ਕਹਿੰਦੇ ਮੇਰਾ ਨਾ ਮਨ ਕਰਿਆ ਕਰੇ ਮੈਂ ਹੋਰ ਬਾਣੀ ਜਪਾਂ। ਕਹਿੰਦੇ ਮੈਂ ਜਪੁਜੀ ਸਾਹਿਬ ਦੇ ਨਾਲ ਨਾਲ ਪੰਜ ਪਾਠ ਚੌਪਈ ਸਾਹਿਬ ਦੇ ਵੀ ਆਰੰਭ ਕਰ ਦਿੱਤੇ। ਕਹਿੰਦੇ ਜਦੋਂ ਮੈਂ ਚੌਪਈ ਸਾਹਿਬ ਦੇ ਪਾਠ ਆਰੰਭ ਕੀਤੇ, ਕਹਿੰਦੇ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਵੀ ਕਿਰਪਾ ਹੋਈ ਪਰਮਾਤਮਾ ਦੀ ਤੇ ਮੇਰਾ ਬੱਚਾ ਜਿਹੜਾ ਮੇਰੇ ਕਹਿਣੇ ਦੇ ਵਿੱਚ ਆ ਗਿਆ। ਕਹਿੰਦੇ ਉਸ ਤੋਂ ਬਾਅਦ ਇੱਕ ਦਿਨ ਮੇਰੇ ਬੇਟੇ ਨੇ ਕਿਹਾ ਵੀ ਮੈਂ ਨਾ ਬਾਹਰ ਜਾਣਾ, ਤੇ ਕਹਿੰਦੇ ਬਾਹਰ ਪਰ ਉਹਦਾ ਬਣ ਨਹੀਂ ਰਿਹਾ ਸੀ। ਕਹਿੰਦੇ ਚਲੋ ਅਸੀਂ ਪੈਸਾ ਲਾਇਆ, ਉਹ ਡੋਂਕੀ ਲਾ ਕੇ ਕਿਸੇ ਤਰੀਕੇ ਨਾਲ ਬਾਹਰ ਚਲਿਆ ਗਿਆ। ਤੇ ਕਹਿੰਦੇ ਜਦੋਂ ਉਹ ਬਾਹਰ ਗਿਆ ਤੇ ਕਹਿੰਦੇ ਵੀ ਉੱਥੇ ਜਾ ਕੇ ਨਾ ਮਤਲਬ ਕੀ ਕਹਿੰਦੇ ਉਹਦੇ 'ਚ ਕੁਝ ਬਦਲਾਅ ਆਉਣੇ ਸ਼ੁਰੂ ਹੋਏ। ਤੇ ਕਹਿੰਦੇ ਬਦਲਾਵ ਇੱਦਾਂ ਦੇ ਵੀ ਉਹਦਾ ਮਨ ਕਰਿਆ ਕਰੇ ਵੀ ਮੈਂ ਗੁਰੂ ਦੇ ਚਰਨੀਂ ਲੱਗਾ, ਮੈਂ ਗੁਰੂ ਘਰ ਜਾਵਾਂ, ਮੈਂ ਪਾਠ ਕਰਾਂ। ਕਹਿੰਦੇ ਮੈਂ ਇਹ ਗੱਲਾਂ ਸੁਣ ਕੇ ਬੜੀ ਹੈਰਾਨ, ਤੇ ਕਹਿੰਦੇ ਮੇਰਾ ਭਰੋਸਾ ਪਰਮਾਤਮਾ ਤੇ ਹੋਰ ਵੱਧ ਗਿਆ। ਕਹਿੰਦੇ ਉਸ ਤੋਂ ਬਾਅਦ ਨਾ ਕੀ ਹੋਇਆ, ਕਹਿੰਦੇ ਇੱਕ ਦਿਨ ਵੀ ਉਹ ਗੱਡੀ ਚਲਾ ਰਿਹਾ ਸੀ, ਉਹ ਟਰਾਲਾ ਚਲਾਉਂਦਾ ਕਹਿੰਦੇ ਉੱਧਰ USA ਦੇ ਵਿੱਚ। ਤੇ ਕਹਿੰਦੇ ਵੀ ਉਹ ਜਦੋਂ ਚਲਾ ਰਿਹਾ ਸੀ ਨਾ, ਕਹਿੰਦੇ ਉਹਦੀ ਤਬੀਅਤ ਖਰਾਬ ਹੋ ਗਈ। ਕਹਿੰਦੇ ਉਹਦਾ ਫੋਨ ਆਇਆ ਮੈਨੂੰ ਅਚਾਨਕ ਕਿ ਮੰਮੀ ਮੇਰਾ ਨਾ ਮੈਨੂੰ ਲੱਗਦਾ BP ਵੀ ਲੋ ਹੋ ਗਿਆ ਤੇ ਮੇਰਾ ਅਜੀਬ ਜਿਹਾ ਕੁਛ ਹੋ ਰਿਹਾ, ਸਰੀਰ ਦੇ ਵਿੱਚ ਤਾਕਤ ਨਹੀਂ ਰਹੀ, ਵੀ ਇੱਕਦਮ ਸਰੀਰ ਡਾਊਨ ਪੈ ਗਿਆ। ਕਹਿੰਦੇ ਮੈਂ ਘਬਰਾ ਗਈ। ਕਹਿੰਦੇ ਮੈਂ ਨਾ ਫਟਾਫਟ ਜਿਹੜਾ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਤੇ ਨਾ ਕਿ ਵਾਹਿਗੁਰੂ ਜੀ, ਮੈਂ ਤਾਂ ਮੇਰੇ ਬੱਚੇ ਤੋਂ ਦੂਰ ਆ, ਪਰ ਤੁਸੀਂ ਹਰ ਜਗ੍ਹਾ ਪਹੁੰਚ ਸਕਦੇ ਹੋ ਤੇ ਤੁਸੀਂ ਹਰ ਜਗ੍ਹਾ ਪਹੁੰਚ ਕੇ ਹਰ ਇਨਸਾਨ ਦੇ ਉੱਤੇ ਆਪਣੀ ਕਿਰਪਾ ਕਰ ਸਕਦੇ ਹੋ। ਮਹਾਰਾਜ ਜੀ ਕਿਰਪਾ ਕਰੋ ਕਿ ਮੇਰਾ ਬੱਚਾ ਮੈਥੋਂ ਬਹੁਤ ਦੂਰ ਹੈ ਤੇ ਉਹਨੂੰ ਜੋ ਵੀ ਦਿੱਕਤ ਆਈ ਹੈ ਤੁਸੀਂ ਅੰਗ ਸੰਗ ਸਹਾਈ ਹੋ ਕੇ ਉਹਦੀ ਰੱਖਿਆ ਕਰਿਓ। ਕਹਿੰਦੇ ਚਲੋ ਮੈਂ ਨਾ ਉਦੋਂ ਬਾਅਦ ਪੰਜ ਪਾਠ ਚੌਪਈ ਸਾਹਿਬ ਦੇ ਕੀਤੇ। ਕਹਿੰਦੇ ਮੈਂ ਚੌਪਈ ਸਾਹਿਬ ਦੇ ਪਾਠ ਕਰਕੇ ਅਰਦਾਸ ਕਰਕੇ ਉੱਠੀ ਤੇ ਕਹਿੰਦੇ ਮੈਨੂੰ ਨਾ ਫੋਨ ਆ ਗਿਆ ਘੰਟੇ ਡੇਢ ਘੰਟੇ ਬਾਅਦ। ਕਹਿੰਦੇ ਮੇਰੇ ਬੇਟੇ ਨੇ ਮੈਨੂੰ ਕਿਹਾ ਕਿ ਮੰਮੀ ਮੈਂ ਹੁਣ ਬਿਲਕੁਲ ਠੀਕ ਹਾਂ। ਕਹਿੰਦੇ ਉਹਨੇ ਦੱਸਿਆ ਕਿ ਮੰਮੀ ਮੈਨੂੰ ਨਾ ਇੱਥੇ ਡਾਕਟਰ ਮਿਲ ਗਿਆ ਸੀ। ਕਹਿੰਦੇ ਮੈਂ ਉਹਨੂੰ ਪੁੱਛਿਆ ਵੀ ਕਿੱਦਾਂ, ਵੀ ਤੂੰ ਸਾਰੀ ਗੱਲ ਦੱਸ ਮੈਨੂੰ। ਕਹਿੰਦੇ ਉਹ ਕਹਿੰਦੇ ਵੀ ਜਿੱਥੇ ਮੈਂ ਗੱਡੀ ਖੜ੍ਹਾਈ ਆ ਨਾ, ਵੈਸੇ ਤਾਂ ਇੱਥੇ ਨੇੜੇ ਤੇੜੇ ਕੋਈ ਦਿਖ ਨਹੀਂ ਰਿਹਾ ਸੀ।
ਕਹਿੰਦੇ ਪਰ ਨਾ ਜਦੋਂ ਕਹਿੰਦੇ ਵੀ ਮੈਂ ਥੱਲੇ ਉਤਰਿਆ, ਮੈਂ ਖੜਾ ਸੀ, ਤਾਂ ਅਚਾਨਕ ਕਹਿੰਦੇ ਇੱਕ ਗੱਡੀ ਆਈ ਤੇ ਉਹਦੇ ਵਿੱਚ ਨਾ ਤਾਮਿਲ, ਜਿਹੜੇ ਤਾਮਿਲਨਾਡੂ ਦੇ ਨਹੀਂ ਹੁੰਦੇ, ਕਹਿੰਦੇ ਉਧਰਲਾ ਉਸ ਇਲਾਕੇ ਦਾ ਬੰਦਾ ਸੀਗਾ, ਇੰਡੀਆ ਦਾ, ਕਹਿੰਦੇ ਉਹ ਡਾਕਟਰ ਸੀਗਾ। ਤੇ ਕਹਿੰਦੇ ਉਹ ਜਦੋਂ ਇੱਥੇ ਰੁਕਿਆ ਤੇ ਕਹਿੰਦੇ ਵੀ ਉਹਨੇ ਮੈਨੂੰ ਪੁੱਛਿਆ ਵੀ ਕੀ ਗੱਲ ਹੈ। ਕਹਿੰਦੇ ਮੈਂ ਉਹਨੂੰ ਦੱਸਿਆ ਵੀ ਮੇਰੀ ਸਿਹਤ ਖਰਾਬ ਆ। ਕਹਿੰਦੇ ਉਹਨਾਂ ਨੇ ਸਾਰਾ ਮੇਰਾ ਚੈੱਕਅਪ ਕੀਤਾ ਤੇ ਕਹਿੰਦੇ ਉਹਨੇ ਮੈਨੂੰ ਦਵਾਈ ਦਿੱਤੀ ਵੀ ਤੇਰਾ ਬੀਪੀ ਡਾਊਨ ਆ, ਇਹ ਦਵਾਈ ਲੈ ਲਾ, ਬੀਪੀ ਠੀਕ ਹੋ ਜਾਊਗਾ। ਕਹਿੰਦੇ ਉਹਨਾਂ ਨੇ ਮੇਰਾ ਟੈਂਪਰੇਚਰ ਵੀ ਚੈੱਕ ਕੀਤੀ ਤੇ ਮੇਰਾ ਟੈਂਪਰੇਚਰ ਵੀ ਡਾਊਨ ਸੀ ਤੇ ਉਹਨਾਂ ਨੇ ਕਹਿੰਦੇ ਮੈਨੂੰ ਦਵਾਈ ਦਿੱਤੀ, ਮੈਡੀਸਨ ਦਿੱਤੀ, ਮੈਂ ਠੀਕ ਹੋ ਗਿਆ। ਤੇ ਕਹਿੰਦੇ ਵੀ ਉਸ ਤੋਂ ਬਾਅਦ ਮੇਰਾ ਭਰੋਸਾ ਪਰਮਾਤਮਾ ਤੇ ਹੋਰ ਵਧ ਗਿਆ। ਤੇ ਕਹਿੰਦੇ ਵੀ ਜਿਹੜਾ ਮੇਰਾ ਬੱਚਾ ਮੇਰੇ ਬਿਲਕੁਲ ਕਹਿਣੇ 'ਚ ਨਹੀਂ ਸੀ, ਬਿਲਕੁਲ ਗੱਲ ਨਹੀਂ ਸੀ ਸੁਣਦਾ, ਪਰ ਕਹਿੰਦੇ ਮਹਾਰਾਜ ਦੀ ਬਾਣੀ ਜਪਣ ਦੇ ਨਾਲ ਉਹ ਮੇਰੇ ਕਹਿਣੇ 'ਚ ਵੀ ਆ ਗਿਆ। ਜੋ ਵੀ ਮੁਸ਼ਕਿਲ ਆਉਂਦੀ, ਕਹਿੰਦੇ ਮੈਂ ਜੋ ਵੀ ਅਰਦਾਸ ਕਰਨੀ, ਪਰਮਾਤਮਾ ਨੇ ਹਰ ਅਰਦਾਸ ਪ੍ਰਵਾਨ ਕਰਨੀ। ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਇੱਕ ਘਟਨਾਵਾਂ ਸ਼ੇਅਰ ਕਰਦੀ ਹੁੰਦੀ ਹਾਂ ਵੀ ਦੇਖੋ, ਉਸ ਭੈਣ ਨੇ ਵੀ ਪੂਰਾ ਵਿਸ਼ਵਾਸ ਰੱਖ ਕੇ ਬਾਣੀ ਜਪੀ, ਭਰੋਸਾ ਰੱਖਿਆ ਬਾਣੀ ਤੇ, ਲੜ ਨਹੀਂ ਛੱਡਿਆ ਬਾਣੀ ਦਾ। ਸੋ ਤੁਸੀਂ ਵੀ ਵਿਸ਼ਵਾਸ ਰੱਖੋ ਪਰਮਾਤਮਾ ਤੇ, ਭਰੋਸਾ ਰੱਖੋ, ਸਹੀ ਸਮੇਂ ਆਉਣ ਤੇ ਸਹੀ ਜਿਹੜੀ ਚੀਜ਼ ਹੁੰਦੀ ਹੈ ਨਾ, ਪਰਮਾਤਮਾ ਸਾਡੀ ਝੋਲੀ ਜ਼ਰੂਰ ਪਾਉਂਦੇ ਨੇ। ਤੇ ਤੁਸੀਂ ਵੀ ਇੱਧਰ ਉੱਧਰ ਕਈ ਵਾਰੀ ਆਪਣਾ ਮਨ ਭਟਕ ਜਾਂਦਾ ਹਨਾ, ਵੀ ਆਪਾਂ ਕਿਸੇ ਧਾਗੇ ਤਵੀਤ ਜਾਂ ਟੋਣੇ ਟੋਟਕਿਆਂ ਵਾਲੇ ਕੋਲ ਚਲੇ ਜਾਂਦੇ ਆ ਵੀ ਆਹ ਕਰ ਲਈਏ ਤਾਂ ਸਾਡਾ ਆਹ ਹੋ ਜੂ। ਪਰ ਅਸਲ ਦੇ ਵਿੱਚ ਨਾ ਦੇਖੋ, ਜਿਹੜੀ ਸਾਰੀ ਦੁਨੀਆ ਨੂੰ ਚਲਾਉਂਦਾ ਉਹ ਇੱਕੋ ਹੀ ਹੈ। ਅਗਰ ਉਹ ਚਾਹੇ ਨਾ, ਪਰਮਾਤਮਾ ਚਾਹੇ, ਇੱਕ ਚੁਟਕੀ ਦੇ ਵਿੱਚ ਸਾਡੇ ਸਾਰੇ ਦੁੱਖ ਦੂਰ ਕਰ ਸਕਦਾ। ਸੋ ਜੇ ਆਪਾਂ ਇੱਧਰ ਉੱਧਰ ਭਟਕਣ ਦੀ ਬਜਾਏ ਆਪਾਂ ਉਹਨਾਂ ਦੇ ਚਰਨੀ ਲੱਗੀਏ, ਆਪਾਂ ਜੋ ਮੰਗਣਾ ਉਹਨਾਂ ਤੋਂ ਮੰਗੀਏ, ਜੇ ਖੁਸ਼ੀ ਵੀ ਸਾਂਝੀ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਨਾਲ ਕਰੀਏ ਨਾ, ਤਾਂ ਪਰਮਾਤਮਾ ਵੀ ਫਿਰ ਸਾਨੂੰ ਕਿਸੇ ਚੀਜ਼ ਦੀ ਤੋਟ ਨਹੀਂ ਰੱਖਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।